ਸਿੱਖਿਆ ਦਾ ਮਤਲਬ ਇਕੱਲਾ ਇਹੀ ਨਹੀਂ ਹੈ ਕਿ ਅਸੀਂ ਰੱਬ ਦੀ ਗੱਲ ਕਰੀਏ, ਭਗਤੀ ਦੀ ਗੱਲ ਕਰੀਏ ਤੇ ਸਮਾਜ ਨੂੰ, ਰਾਜਨੀਤੀ ਨੂੰ, ਆਮ ਲੋਕਾਂ ਨੂੰ ਬਿਲਕੁਲ ਦਰਕਨਾਰ ਕਰਕੇ ਆਪ ਸਿਰਫ ਆਪਣੀ ਬੁੱਧੀ ਮੰਡਲੇ ਦੀ ਕੈਦ ਵਿੱਚ ਬੈਠੇ ਰਹੀਏ, ਐਸਾ ਬਿਲਕੁਲ ਨਹੀਂ ਹੈ। ਸਤਿ ਸ਼੍ਰੀ ਅਕਾਲ ਦੋਸਤੋ, Punjab heritage ਦੇ ਅਗਲੇ ਅੰਕ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਜੋ ਲਗਾਤਾਰ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਸਿੱਖ ਪਹਿਚਾਣ ਨੂੰ ਲੈ ਕੇ, ਸਿੱਖ ਚਿੰਨ੍ਹਾਂ ਨੂੰ ਲੈ ਕੇ, Guru Nanak Dev Ji ਦੀ ਉਸ ਸਿੱਖੀ ਨੂੰ ਲੈ ਕੇ, ਜਿਹਦੇ ਵਿੱਚ ਕਿਤੇ ਨਾ ਕਿਤੇ ਜਾਂ ਤਾਂ ਬਹੁਤ ਸਾਰੇ ਬਾਹਰਲੇ ਲੋਕਾਂ ਨੂੰ ਸਮਝ ਨਹੀਂ, ਜਾਂ ਆਪਾਂ ਇਹ ਕਹੀਏ ਕਿ ਸਮਝ ਦੇ ਬਾਵਜੂਦ ਉਹ ਵਿਅਕਤੀ ਜਿਹੜੇ ਸਿੱਖ ਸੰਸਥਾਵਾਂ ਦੇ ਨਾਲ ਜੁੜੇ ਹੋਏ ਹੈ, ਉਹ ਲਗਾਤਾਰ ਉਹ ਸਿੱਖਿਆ ਤੋਂ ਜੋ ਗੁਰੂ ਨਾਨਕ ਸਾਹਿਬ ਨੇ ਦੇਣ ਦੀ ਕੋਸ਼ਿਸ਼ ਕੀਤੀ ਸੀ, ਉਸ ਤੋਂ ਅਵੇਸਲੇ ਹੋ ਰਹੇ ਹੈ। ਬਹੁਤ ਵਾਰੀ ਕੀ ਹੁੰਦਾ ਹੈ ਕਿ ਸਾਨੂੰ ਸ਼ਾਇਦ ਲੱਗਦਾ ਕਿ ਬਾਹਰਲੇ ਲੋਕਾਂ ਨੂੰ ਜਾਂ ਉਹ ਵਿਅਕਤੀ ਜਿਹੜੇ ਇਸ ਪਰੰਪਰਾ ਨੂੰ ਨਹੀਂ ਜਾਣਦੇ, ਉਹ ਅਣਜਾਣਪੁਣੇ ਵਿੱਚ ਬਹੁਤੀਆਂ ਗੱਲਾਂ ਕਰਦੇ ਹੈ, ਪਰ ਕਈ ਵਾਰ ਐਸਾ ਨਹੀਂ ਹੁੰਦਾ। ਧਰਮ ਹੈ ਜਿਹੜਾ, ਇਹ ਇਕੱਲੇ ਅਧਿਆਤਮ ਦਾ ਵਿਸ਼ਾ ਨਹੀਂ ਹੈ। ਧਰਮ ਜਾਂ ਸਿੱਖਿਆ ਦਾ ਮਤਲਬ ਇਕੱਲਾ ਇਹੀ ਨਹੀਂ ਹੈ ਕਿ ਅਸੀਂ ਰੱਬ ਦੀ ਗੱਲ ਕਰੀਏ, ਭਗਤੀ ਦੀ ਗੱਲ ਕਰੀਏ ਤੇ ਸਮਾਜ ਨੂੰ, ਰਾਜਨੀਤੀ ਨੂੰ, ਆਮ ਲੋਕਾਂ ਨੂੰ ਬਿਲਕੁਲ ਦਰਕਨਾਰ ਕਰਕੇ ਆਪ ਸਿਰਫ ਆਪਣੀ ਬੁੱਧੀ ਮੰਡਲੇ ਦੀ ਕੈਦ ਵਿੱਚ ਬੈਠੇ ਰਹੀਏ, ਐਸਾ ਬਿਲਕੁਲ ਨਹੀਂ ਹੈ। ਆਪਾਂ ਗੱਲ ਸ਼ੁਰੂ ਕਰਨ ਲੱਗੇ ਹਾਂ ਗੁਰੂ ਨਾਨਕ ਸਾਹਿਬ ਦੀ pahli udasi ਤੋਂ, ਜਿਸ ਦੇ ਵਿੱਚ ਉਹ ਹਰਿਦੁਆਰ ਦੇ ਵਿੱਚ ਪੰਦਰਾਂ ਸੌ ਚਾਰ ਤੋਂ ਪੰਦਰਾਂ ਸੌ ਪੰਜ ਈਸਵੀ ਦੇ ਵਿੱਚ ਹਰਿਦੁਆਰ ਸਾਹਿਬ har ki paudi ਤੇ ਪਹੁੰਚੇ। ਜਦੋਂ har ki paudi ਤੇ ਪਹੁੰਚੇ ਤਾਂ ਬਹੁਤ ਸਾਰੀਆਂ ਜਿਹੜੀਆਂ ਪੁਰਾਤਨ ਸਨਾਤਨੀ ਪਰੰਪਰਾਵਾਂ ਸੀ, ਉਸ ਦੇ ਅਨੁਸਾਰ ਉੱਥੇ ਇੱਕ ਰਸਮ ਕੀਤੀ ਜਾਂਦੀ ਸੀ ਕਿ ਸਵੇਰੇ ਚੜ੍ਹਦੇ ਸੂਰਜ ਨੂੰ ਪਾਣੀ ਦਿੱਤਾ ਜਾਂਦਾ ਸੀ ਤੇ ਪਾਣੀ ਦੇਣ ਦੀ ਇਸ ਘਟਨਾ ਨੂੰ ਇਹ ਕਿਹਾ ਜਾਂਦਾ ਸੀ ਕਿ ਉਸ ਦੇ ਨਾਲ ਜਿਹੜਾ ਪਾਣੀ ਹੈ ਉਹ ਪਿਤਰਾਂ ਨੂੰ ਦਿੱਤਾ ਜਾਂਦਾ ਹੈ ਤੇ ਉਹਦੇ ਨਾਲ ਉਹਨਾਂ ਵਿਅਕਤੀਆਂ ਨੂੰ ਉਸ ਦਾ ਫਲ ਲੱਗਦਾ ਹੈ ਜਿਹੜੇ ਵੀ ਚੜ੍ਹਦੇ ਸੂਰਜ ਨਾਲ ਪਾਣੀ ਦਾ ਅਰਪਣ ਕਰਦੇ ਹੈ। ਤਾਂ ਗੁਰੂ ਨਾਨਕ ਸਾਹਿਬ ਨੇ ਉਸ ਸਮੇਂ ਕੀ ਕੀਤਾ ਕਿ ਦੂਸਰੇ ਪਾਸੇ ਨੂੰ ਮੂੰਹ ਕਰਕੇ ਉਧਰ ਨੂੰ ਪਾਣੀ ਦੇਣਾ ਸ਼ੁਰੂ ਕੀਤਾ। ਕੁਦਰਤੀ ਹੈ, ਜੋ ਵਿਅਕਤੀ ਇੱਕ ਵਿਧੀ ਅਨੁਸਾਰ, ਸੰਸਕਾਰ ਅਨੁਸਾਰ ਪਾਣੀ ਦੀ ਪਰੰਪਰਾ ਕਰ ਰਹੇ ਸੀ, ਉਹਨਾਂ ਨੂੰ ਇਸ ਕਿਸਮ ਦੀ ਗੱਲ ਹੈ ਥੋੜ੍ਹੀ ਅਟਪਟੀ ਲੱਗੀ, ਅਜੀਬ ਲੱਗੀ, ਆਪਣੇ ਨਾਲੋਂ ਵੱਖਰੀ, ਆਪਣੇ ਨਾਲੋਂ ਵਿਰੋਧੀ ਲੱਗੀ। ਤਾਂ ਉੱਥੇ ਜਦੋਂ ਉਹਨਾਂ ਨੇ ਗੁਰੂ ਨਾਨਕ ਸਾਹਿਬ ਨੂੰ ਸਵਾਲ ਕੀਤਾ ਕਿ ਤੁਸੀਂ ਪਾਣੀ ਇੱਧਰ ਨੂੰ ਮੂੰਹ ਕਰਕੇ ਕਿਉਂ ਦੇ ਰਹੇ ਹੋ, ਤੁਹਾਡਾ ਇਹ ਕੰਮ ਕਰਨ ਦਾ ਤਾਤਪਰਿਆ ਕੀ ਹੈ, ਕਾਰਨ ਕੀ ਹੈ? ਤਾਂ ਗੁਰੂ ਨਾਨਕ ਸਾਹਿਬ ਨੇ ਦੱਸਿਆ ਕਿ ਕਰਤਾਰਪੁਰ ਵਿਖੇ ਮੇਰੀ ਖੇਤੀ ਹੈ, ਮੈਂ ਆਪਣੀ ਖੇਤੀ ਨੂੰ ਪਾਣੀ ਦੇ ਰਿਹਾ। ਤਾਂ ਉਹਨਾਂ ਨੇ ਕਿਹਾ ਕਿ ਸ਼ਾਇਦ ਤੁਹਾਨੂੰ ਸਮਝ ਨਹੀਂ ਹੈ ਕਿ ਇੱਥੋਂ ਪਾਣੀ ਦਿੱਤਾ ਹੋਇਆ Kartarpur Sahib ਵਿਖੇ ਤੁਹਾਡੀ ਖੇਤੀ ਨੂੰ ਕਿਵੇਂ ਪਹੁੰਚ ਜੂ। ਤਾਂ ਗੁਰੂ ਨਾਨਕ ਸਾਹਿਬ ਨੇ ਉੱਥੋਂ ਦੇ ਪਾਂਡਿਆਂ ਨੂੰ ਸਵਾਲ ਕੀਤਾ ਕਿ ਜੇ ਤੁਹਾਡਾ ਪਾਣੀ ਦਿੱਤਾ ਹੋਇਆ ਹਜ਼ਾਰਾਂ ਕਿਲੋਮੀਟਰ ਦੂਰ ਸੂਰਜ ਕੋਲ ਪਹੁੰਚ ਸਕਦਾ ਹੈ, ਤਾਂ ਮੇਰਾ ਦਿੱਤਾ ਹੋਇਆ ਪਾਣੀ ਮੇਰੀ ਖੇਤੀ ਦੇ ਕੋਲ ਕਿਉਂ ਨਹੀਂ ਪਹੁੰਚ ਸਕਦਾ? ਕਹਿਣ ਤੋਂ ਮਤਲਬ ਕੁੱਲ ਮਿਲਾ ਕੇ ਇੰਨਾ ਹੈ ਕਿ ਉਹਨਾਂ ਨੇ ਜਿਹੜੇ ਪਰੰਪਰਾਗਤ ਸੰਸਕਾਰ ਸੀ ਜਾਂ ਫੋਕੀਆਂ ਰਹੁ ਰੀਤਾਂ ਸੀ ਜਾਂ ਫੋਕੇ ਵਿਸ਼ਵਾਸ ਸੀ, ਉਹਨਾਂ ਬਾਰੇ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂ ਗੱਲ ਕੀਤੀ। ਹੁਣ ਮਸਲਾ ਕੀ ਬਣਦਾ ਹੈ ਕਿ ਉਹਨਾਂ ਨੇ ਇੱਕ ਛੋਟੀ ਜਿਹੀ ਘਟਨਾ ਨਾਲ ਉਸ ਪਰੰਪਰਾ ਦਾ, ਜਿਹੜੀ ਅੱਜ ਵੀ ਚੱਲ ਰਹੀ ਹੈ, ਵੱਡੇ ਪੱਧਰ ਤੇ ਸਿਧਾਂਤਕ ਤੇ ਤਾਰਕਿਕ ਤਰੀਕੇ ਨਾਲ ਵਿਰੋਧ ਕੀਤਾ। ਉਸ ਤੋਂ ਬਾਅਦ ਕੀ ਹੋਇਆ ਕਿ ਉਸ ਖਾਸ ਜਗ੍ਹਾ ਤੇ ਉੱਨੀਵੀਂ ਸਦੀ ਵਿੱਚ ਰਾਜਾ ਨਰਿੰਦਰ ਸਿੰਘ ਨੇ ਅਠਾਰਾਂ ਸੌ ਅੱਸੀ ਵਿੱਚ ਆਪਣੀ ਕੁਛ ਜਗ੍ਹਾ ਉੱਥੇ ਜਿੱਥੇ ਇਹ ਘਟਨਾ ਵਾਪਰੀ ਸੀ, ਉਹ ਦਾਨ ਦੇ ਵਿੱਚ ਦੇ ਦਿੱਤੀ, ਤੇ ਉਸ ਦਾਨ ਦੇ ਵਿੱਚ ਦਿੱਤੀ ਹੋਈ ਜਗ੍ਹਾ ਦੇ ਵਿੱਚ ਉੱਥੋਂ ਦੀ ਸਿੱਖ ਸੰਗਤ ਨੇ ਉੱਨੀ ਸੌ ਪੈਂਤੀ ਦੇ ਵਿੱਚ ਇੱਕ ਛੋਟਾ ਗੁਰਦੁਆਰਾ ਸਾਹਿਬ ਬਣਾ ਦਿੱਤਾ, ਜਿਸ ਗੁਰਦੁਆਰਾ ਸਾਹਿਬ ਦਾ ਨਾਂ Gurudwara Gyan godri ਰੱਖਿਆ ਗਿਆ। ਇਹ Gurudwara Gyan godri ਸੀ, ਉੱਥੇ ਸਿੱਖਾਂ ਦਾ ਜਾਣ ਆਉਣ ਬਣਿਆ ਤੇ ਉਹ ਇੱਕ ਵੱਖਰੀ ਕਿਸਮ ਦੀ ਪਹਿਚਾਣ ਵਾਲੇ ਗੁਰਦੁਆਰਾ ਸਾਹਿਬ ਬਣ ਗਏ। ਪਰ ਕੀ ਹੋਇਆ ਕਿ ਉੱਨੀ ਸੌ ਛਿਆਹਠ ਦੇ ਵਿੱਚ ਜਦੋਂ ਕੁੰਭ ਦਾ ਮੇਲਾ ਸੀ, ਭਗਦੜ ਮੱਚੀ। ਭਗਦੜ ਮੱਚੀ ਦੇ ਵਿੱਚ ਅਸੀਂ ਇਹ ਤਾਂ ਸਾਰੇ ਸੁਣਦੇ ਹਾਂ ਕਿ ਲੋਕਾਂ ਦਾ ਨੁਕਸਾਨ ਹੋਇਆ, ਹੋਰ ਹੋਇਆ, ਪਰ ਉਸ ਭਗਦੜ ਦੇ ਵਿੱਚ ਇੱਕ ਅਜੀਬ ਘਟਨਾ ਇਹ ਵਾਪਰੀ ਕਿ ਜਿਹੜਾ ਗੁਰਦੁਆਰਾ ਸਾਹਿਬ ਸੀ ਉਸ ਨੂੰ ਢਹਿ ਢੇਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਸ ਨੂੰ ਨੁਕਸਾਨ ਪਹੁੰਚਾਇਆ ਗਿਆ। ਤੇ ਜਦੋਂ ਉਸ ਨੂੰ ਨੁਕਸਾਨ ਪਹੁੰਚਾਇਆ ਗਿਆ, ਉਹਦੇ ਪਿੱਛੇ ਕਾਰਨ ਸਿਰਫ ਇੰਨਾ ਨਹੀਂ ਸੀ ਕਿ ਉਸ ਗੁਰਦੁਆਰਾ ਸਾਹਿਬ ਨੂੰ ਨੁਕਸਾਨ ਕੀਤਾ ਗਿਆ, ਬਲਕਿ ਕਿਤੇ ਨਾ ਕਿਤੇ ਭਾਵਨਾ ਇਹ ਸੀ ਕਿ ਉਸ ਪਰੰਪਰਾ ਦੇ ਵਿਰੋਧ ਦੇ ਵਿੱਚ ਇੱਕ ਕਰੀ ਹੋਈ ਗੱਲ ਦਾ ਉੱਥੇ ਇੱਕ ਪੱਕਾ ਚਿੰਨ੍ਹ ਜਾਂ ਪੱਕਾ ਅੱਡਾ ਬਣਿਆ ਹੋਇਆ ਸੀ, ਜਿਹੜਾ ਉਸ ਸਾਰੀ ਪਰੰਪਰਾ ਦਾ ਕਿਤੇ ਨਾ ਕਿਤੇ ਸਿਧਾਂਤਕ ਵਿਰੋਧ ਕਰਦਾ ਸੀ। ਇਸ ਲਈ ਸ਼ਾਇਦ ਉਹ ਜਿਹੜਾ ਗੁਰਦੁਆਰਾ ਸਾਹਿਬ ਸੀ ਉੱਥੇ ਮਨਜ਼ੂਰ ਨਹੀਂ ਸੀ। ਉਸ ਤੋਂ ਬਾਅਦ ਕੀ ਹੋਇਆ ਕਿ ਉੱਨੀ ਸੌ ਛਿਆਹਠ ਤੋਂ ਬਾਅਦ ਉੱਨੀ ਸੌ ਉਨਾਸੀ ਅੱਸੀ ਦੇ ਵਿੱਚ ਇੱਕ ਨਵੀਂ ਪਲਾਨ ਲੈ ਕੇ ਆਂਦੀ, ਜਿਹਦੇ ਵਿੱਚ ਕਿਹਾ ਗਿਆ ਕਿ ਅਸੀਂ ਇਸ ਜਗ੍ਹਾ ਨੂੰ ਖੁੱਲ੍ਹਾ ਕਰਨਾ ਹੈ, har ki paudi ਵਾਲੇ ਸਥਾਨ ਨੂੰ ਖੁੱਲ੍ਹਾ ਕਰਨਾ ਹੈ, ਤੇ ਉਸ ਸਮੇਂ ਉਸ ਗੁਰਦੁਆਰਾ ਸਾਹਿਬ ਨੂੰ ਉੱਥੋਂ ਹਟਾ ਦਿੱਤਾ ਗਿਆ ਜਾਂ ਪਿੱਛੇ ਕਰ ਦਿੱਤਾ ਗਿਆ। ਜਿਹੜੀ ਜਗ੍ਹਾ ਬਚੀ ਸੀ ਉਸ ਤੇ ਅੱਜ ਕੱਲ੍ਹ ਸਕਾਊਟ ਦੀ ਇੱਕ ਕੰਪਨੀ ਹੈ ਜਿਹੜੀ ਉਹ ਬੈਠੀ ਹੋਈ ਹੈ। ਇਸ ਸਾਰੇ ਘਟਨਾਕ੍ਰਮ ਨੂੰ ਕਹਿਣ ਤੋਂ ਮਤਲਬ ਇਹ ਹੈ ਕਿ ਜਦੋਂ ਵੀ ਹੁਣ ਕਿਤੇ ਕਿਰਪਾਨ ਦਾ ਮਸਲਾ, ਦਸਤਾਰ ਦਾ ਮਸਲਾ, ਵੱਖਰੀ ਪਹਿਚਾਣ ਦਾ, ਵੱਖਰੇ ਚਿੰਨ੍ਹਾਂ ਦਾ ਮਸਲਾ ਆਉਂਦਾ ਹੈ, ਤਾਂ ਉਹਦਾ ਮਤਲਬ ਬਹੁਤ ਵਾਰੀ ਕੇਵਲ ਇੰਨਾ ਹੀ ਨਹੀਂ ਹੁੰਦਾ ਕਿ ਉੱਥੇ ਪਹਿਚਾਣ ਨਹੀਂ ਹੈ, ਬਲਕਿ ਇਸ ਦੇ ਨਾਲ ਜੁੜੀਆਂ ਬਹੁਤ ਸਾਰੀਆਂ ਹੋਰ ਪਰੰਪਰਾ ਦੇ ਵਿੱਚ ਪਈਆਂ ਹੋਈਆਂ ਚੀਜ਼ਾਂ ਵੀ ਹੁੰਦੀਆਂ ਜਿਹੜੀਆਂ ਉਸ ਚੀਜ਼ ਨੂੰ ਚੁਣੌਤੀ ਦਿੰਦੀਆਂ। ਹੁਣ ਰਹੀ ਅਗਲੀ ਗੱਲ ਕਿ ਕੀ ਅਸੀਂ ਉਸ ਗੱਲ ਬਾਰੇ ਸੁਚੇਤ ਹੈ? ਜਦੋਂ ਅਸੀਂ Gurudwara Gyan godri ਦਾ ਇਤਿਹਾਸ ਪੜ੍ਹਦੇ ਹਾਂ ਕਿ ਕੀ ਉਹਨੂੰ ਫੇਰ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ ਗਈ? ਹਾਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਕੁਛ ਨਿੱਜੀ ਤੌਰ ਤੇ ਵਕੀਲਾਂ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਗਈ ਕਿ ਉੱਥੇ ਫਿਰ ਇੱਕ ਵਾਰੀ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ ਜਾਵੇ।
ਪਰ ਉਸ ਦੇ ਉੱਪਰ ਕੁਛ ਵੀ ਕੰਮ ਕਰਨ ਤੋਂ ਬਾਅਦ ਕੋਈ ਨਤੀਜਾ ਨਹੀਂ ਨਿਕਲਿਆ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਜਿਹੜੀ ਵੀ ਪ੍ਰਬੰਧਕੀ ਕਮੇਟੀ ਦੇ ਲੋਕ ਕਾਬਜ ਹੈ, ਉਹ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਹੈ। ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਉਹਨਾਂ ਲੋਕਾਂ ਨੇ ਜਦੋਂ ਦਸ ਸਾਲ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲ ਕੇ ਸਰਕਾਰ ਚਲਾਈ, ਉਸ ਸਮੇਂ ਕਿੰਨੀਆਂ ਕੋਸ਼ਿਸ਼ਾਂ ਕੀਤੀਆਂ, ਉਹ ਕੋਸ਼ਿਸ਼ਾਂ ਨੇ ਕੀ ਰੰਗ ਲਿਆਂਦਾ, ਅਸੀਂ ਇਸ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ। ਜੇ ਕੋਈ ਕੋਸ਼ਿਸ਼ ਕੀਤੀ ਹੁੰਦੀ, ਕੋਈ ਰੰਗ ਲਿਆਂਦਾ ਹੁੰਦਾ, ਸ਼ਾਇਦ ਉਸ ਸਥਾਨ ਤੇ ਗੁਰਦੁਆਰਾ ਗਿਆਨ ਕੀ ਗੋਦੜੀ ਹੁਣ ਤੱਕ ਬਣ ਗਏ ਹੁੰਦੇ। ਇਸੇ ਤਰੀਕੇ ਨਾਲ ਪੰਜਾਬ ਦੇ ਹਰ ਮਸਲੇ ਬਾਰੇ ਭਾਰਤੀ ਜਨਤਾ ਪਾਰਟੀ ਦਾ ਉੱਭਰਵਾਂ ਪੱਖ ਰੱਖਣ ਲਈ ਸਰਦਾਰ ਮਨਜਿੰਦਰ ਸਿੰਘ ਸਿਰਸਾ, ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸਿੱਧੇ ਤੌਰ ਤੇ ਜੁੜੇ ਰਹੇ ਹੈ, ਅੱਜ ਉਹ ਭਾਰਤੀ ਜਨਤਾ ਪਾਰਟੀ ਦੁਆਰਾ ਚਲਾਈ ਜਾ ਰਹੀ ਦਿੱਲੀ ਸਰਕਾਰ ਦੇ ਮੰਤਰੀ ਵੀ ਹੈ। ਕੀ ਅੱਜ ਉਹ ਕੋਸ਼ਿਸ਼ ਕਰ ਸਕਦੇ ਹੈ ਕਿ ਇਹ ਜਿਹੜੀ ਸਿੱਖਾਂ ਦੀ ਪਹਿਚਾਣ ਸੀ, ਗੁਰੂ ਨਾਨਕ ਸਾਹਿਬ ਦੀ ਉਦਾਸੀ ਨਾਲ ਜੁੜਿਆ ਹੋਇਆ ਇੱਕ ਮਾਨੂਮੈਂਟ ਸੀ, ਉਸ ਨੂੰ ਦੁਬਾਰਾ ਰਿਵਾਈਵ ਕੀਤਾ ਜਾ ਸਕਦਾ? ਉੱਥੇ ਜਿਸ ਜਗ੍ਹਾ ਤੇ ਰਾਜਾ ਨਰਿੰਦਰ ਸਿੰਘ ਨੇ ਜ਼ਮੀਨ ਦਿੱਤੀ ਹੋਈ ਸੀ, ਡੋਨੇਸ਼ਨ ਦਿੱਤੀ ਹੋਈ ਸੀ ਗੁਰੂ ਨਾਨਕ ਸਾਹਿਬ ਦੀ ਪਹਿਚਾਣ ਨੂੰ ਜਿਉਂਦਾ ਰੱਖਣ ਵਾਸਤੇ, ਉਹਨਾਂ ਦੇ ਉਸ ਸਮੇਂ ਦੇ ਕਰਮ ਨੂੰ ਜਿਉਂਦਾ ਰੱਖਣ ਵਾਸਤੇ, ਉਸ ਨੂੰ ਦੁਬਾਰਾ ਬਣਾਇਆ ਜਾ ਸਕਦਾ? ਇਹ ਜਿਹੜੇ ਸਾਰੇ ਦੇ ਸਾਰੇ ਸਵਾਲ ਹੈ, ਇਹ ਸਾਰੇ ਸਵਾਲ ਇੱਕ ਬੜੀ ਲੰਬੀ ਇਤਿਹਾਸਕ ਪਰੰਪਰਾ ਨਾਲ ਜੁੜੇ ਹੋਏ ਹੈ। ਅਸੀਂ ਲਗਾਤਾਰ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਜਿਹੜੀ ਉਸ ਨੂੰ ਦਰਕਨਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਗੁਰੂ ਨਾਨਕ ਸਾਹਿਬ ਦੇ ਉਹਨਾਂ ਚਿੰਨ੍ਹਾਂ ਨੂੰ ਜਿਹੜੇ ਸਾਡੇ ਸਮਾਜ ਨੂੰ ਸਿੱਖਿਆ ਦੇਣ ਦੀ, ਸਮਾਜ ਦੇ ਭਰਮਾਂ ਨੂੰ ਦੂਰ ਕਰਨ ਦੀ, ਸਮਾਜਿਕ ਕੁਰੀਤੀਆਂ ਨੂੰ ਦੂਰ ਕਰਨ ਦੀਆਂ ਉਹ ਗੱਲਾਂ ਕਰਦੇ ਆ, ਉਹਨਾਂ ਨੂੰ ਅਸੀਂ ਛੱਡਦੇ ਜਾ ਰਹੇ ਹਾਂ। ਅਸੀਂ ਸਿੱਖੀ ਨੂੰ ਇੱਕ ਸਿਰਫ ਅਧਿਆਤਮਕ ਤੇ ਇੱਕ ਸਿਰਫ ਵਿਹਾਰਕ ਤੌਰ ਤੇ ਪੂਜਾ ਪਾਠ ਤੱਕ ਦੀ ਚੀਜ਼ ਤੱਕ ਮਹਿਦੂਦ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਦੋਂ ਕਿ ਅਸੀਂ ਸਾਰੇ ਜਾਣਦੇ ਹਾਂ ਸਿੱਖੀ ਜ਼ੁਲਮ ਦੇ ਖਿਲਾਫ ਖੜਨ ਦਾ ਨਾਂ ਹੈ। ਸਿੱਖੀ ਉਸ ਵਰਤਾਰੇ ਨੂੰ ਕਿਹਾ ਜਾਂਦਾ ਜਿਹੜੀ ਦਿੱਲੀ ਦੇ ਵਿੱਚ ਜਾ ਕੇ ਆਪਣਾ ਸੀਸ ਕਟਵਾ ਦਿੰਦੀ ਹੈ। ਸਿੱਖੀ ਉਹ ਚੀਜ਼ ਹੈ ਜਿਹੜੀ ਮੁਗਲਾਂ ਦੇ ਨਾਲ ਟੱਕਰ ਲੈਂਦੀ ਹੈ, ਜਿਹਦੇ ਵਿੱਚ ਚਾਰ ਬੱਚੇ ਸ਼ਹੀਦ ਕਰਾਏ ਜਾਂਦੇ ਹੈ। ਸਿੱਖੀ ਉਸ ਪਰੰਪਰਾ ਦਾ ਨਾਂ ਹੈ ਜਦੋਂ ਜ਼ਾਲਮ ਸਾਡੀਆਂ ਇਸਤਰੀਆਂ ਨੂੰ ਇੱਥੋਂ ਆਪਣੇ ਨਾਲ ਲਿਜਾਣ ਦੀ ਕੋਸ਼ਿਸ਼ ਕਰਦੇ ਹੈ, ਆਪਣੀਆਂ ਜਾਨਾਂ ਵਾਰ ਕੇ ਉਹਨਾਂ ਨੂੰ ਬਚਾਉਣ ਦੀ ਗੱਲ ਕਰਦੇ ਹੈ। ਸਿੱਖ ਪਰੰਪਰਾ ਉਸ ਗੱਲ ਨਾਲ ਜੁੜੀ ਹੋਈ ਹੈ ਜਦੋਂ ਸਾਡਾ ਦੇਸ਼ ਆਜ਼ਾਦ ਹੋਣ ਲਈ ਕੁਰਬਾਨੀਆਂ ਦੀ ਲੋੜ ਸੀ ਤਾਂ ਉਦੋਂ ਨੱਬੇ ਪਰਸੈਂਟ ਕੁਰਬਾਨੀਆਂ ਦੇਣ ਲਈ, ਆਪਣਾ ਲਹੂ ਡੋਲ੍ਹਣ ਲਈ ਜਿਹੜੇ ਲੋਕ ਮੂਹਰੇ ਆਉਂਦੇ ਹੈ, ਉਹ ਸਿੱਖੀ ਵਾਲੇ, ਸਿੱਖੀ ਦੇ ਜਜ਼ਬੇ ਵਾਲੇ ਹੈ। ਤੇ ਫਿਰ ਇਹ ਕਿਵੇਂ ਹੋ ਸਕਦਾ ਉਸ ਦੇਸ਼ ਦੇ ਵਿੱਚ, ਉਸ ਪ੍ਰਾਂਤ ਦੇ ਵਿੱਚ, ਉਸ ਏਰੀਏ ਦੇ ਵਿੱਚ ਜਿੱਥੇ ਤੁਹਾਨੂੰ ਆਜ਼ਾਦ ਕਰਾਉਣ ਲਈ, ਤੁਹਾਡੇ ਪੂਰਵਜਾਂ ਨੂੰ ਬਚਾਉਣ ਲਈ ਹਜ਼ਾਰਾਂ ਕੁਰਬਾਨੀਆਂ ਕਰੀਆਂ ਹੋਣ, ਤੇ ਉੱਥੇ ਜਦੋਂ ਕੋਈ ਛੋਟੀ ਜਿਹੀ ਘਟਨਾ ਹੁੰਦੀ ਹੈ ਉਹਨਾਂ ਚਿੰਨ੍ਹਾਂ ਦੀ ਸਾਨੂੰ ਪਹਿਚਾਣ ਨਾ ਹੋਵੇ, ਉਹ ਵੀ ਉਹਨਾਂ ਸੀਨੀਅਰ ਆਫੀਸਰਸ ਨੂੰ ਪਹਿਚਾਣ ਨਾ ਹੋਵੇ, ਕਿ ਅਸੀਂ ਸਾਰਿਆਂ ਨੇ ਭਾਰਤੀ ਸੁਤੰਤਰਤਾ ਅੰਦੋਲਨ ਦਾ ਇਤਿਹਾਸ ਨਹੀਂ ਪੜ੍ਹਿਆ?
ਕੀ ਸਾਨੂੰ ਨਹੀਂ ਦੱਸਿਆ ਗਿਆ ਕਿ ਸਾਡੇ ਮੁਲਕ ਨੂੰ ਬਚਾਉਣ ਸਮੇਂ ਕੀ ਕੀ ਹੋਇਆ ਸੀ? ਜਦੋਂ ਗਜਨੀ ਇੱਥੇ ਆਉਂਦਾ ਸੀ ਤਾਂ ਉਸ ਨੂੰ ਰੋਕਣ ਵਾਸਤੇ ਕੌਣ ਲੜਦੇ ਰਹੇ? ਮੁਗਲਾਂ ਦੀਆਂ ਤਲਵਾਰਾਂ ਖੁੰਡੀਆਂ ਕਰਨ ਵਾਸਤੇ ਕਿਹਨਾਂ ਨੇ ਆਪਣੇ ਸੀਸ ਦਿੱਤੇ? ਇਸ ਕਰਕੇ ਦੋਸਤੋ, ਇਹਨਾਂ ਸਾਰੀਆਂ ਚੀਜ਼ਾਂ ਤੇ ਵਿਚਾਰ ਕਰਨ ਦੀ ਲੋੜ ਹੈ। ਰਾਜਨੀਤੀ ਕਰਨ ਲਈ, ਸਮੇਂ ਅਨੁਸਾਰ ਰਾਜਨੀਤੀ ਕਰਨ ਲਈ, ਆਪਣੇ ਆਪ ਨੂੰ ਸਮੇਂ ਦੀ ਰਾਜਨੀਤੀ ਤੋਂ ਪਾਸੇ ਰੱਖਣ ਲਈ ਸਾਡੇ ਕੋਲੇ ਬਹੁਤ ਸਾਰੇ ਬਹਾਨੇ ਹੋ ਸਕਦੇ ਹੈ। ਅਸੀਂ ਇੱਕ ਧਿਰ ਨੂੰ ਦੂਸਰੀ ਧਿਰ ਦੇ ਨਾਲ ਲੜਾਉਣ ਲਈ, ਦੂਸਰੀ ਧਿਰ ਬਾਰੇ ਬਿਆਨ ਦੇਣ ਲਈ ਬਹੁਤ ਤਤਪਰ ਰਹਿੰਦੇ ਹਾਂ, ਪਰ ਜਿਹੜੀਆਂ ਸਾਡੀਆਂ ਲਗਾਤਾਰ ਇਤਿਹਾਸਕ ਚੀਜ਼ਾਂ ਨੂੰ ਪਾਸੇ ਕੀਤਾ ਜਾ ਰਿਹਾ ਹੈ, ਜਿਹਦੇ ਨਾਲ ਸਾਡੀ ਪਰੰਪਰਾ ਨਾਲੋਂ ਆਉਣ ਵਾਲੀਆਂ ਨਸਲਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਬਾਰੇ ਸਾਡੇ ਕੋਲੋਂ ਬਹੁਤ ਵਾਰੀ ਬਿਆਨ ਨਹੀਂ ਆਉਂਦੇ। ਕੀ ਅਸੀਂ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਪਹਿਲੇ ਰੂਪ ਦੇ ਵਿੱਚ ਸੁਰਜੀਤ ਕਰਤਾ? ਕੀ ਅਸੀਂ ਪੰਜਾਬ ਆਰਕਾਈਵਜ਼, ਜਿਹਦੇ ਵਿੱਚ ਪੰਜਾਬ ਦਾ ਇਤਿਹਾਸ ਪਿਆ ਸੀ, ਪਟਿਆਲੇ ਦੇ ਵਿੱਚੋਂ ਗਾਇਬ ਹੋਈ, ਉਹਨੂੰ ਦੁਬਾਰਾ ਰਿਵਾਈਵ ਕੀਤਾ? ਤੇ ਇਸੇ ਲੜੀ ਦੇ ਵਿੱਚ ਅਸੀਂ Gurudwara Gyan godri ਦੀ ਗੱਲ ਕਰ ਰਹੇ ਹਾਂ। ਇਸ ਦੇ ਨਾਲ ਕੀ ਹੁੰਦਾ ਕਿ ਹੌਲੀ-ਹੌਲੀ ਤੁਹਾਡਾ ਇਤਿਹਾਸ ਬਦਲਿਆ ਜਾਊਗਾ, ਤੁਹਾਡੀਆਂ ਨਿਸ਼ਾਨੀਆਂ ਬਦਲੀਆਂ ਜਾਣਗੀਆਂ, ਤੁਹਾਡੇ ਉਹਨਾਂ ਚਿੰਨ੍ਹਾਂ ਨੂੰ ਤਬਦੀਲ ਕੀਤਾ ਜਾਊਗਾ ਜਿਨ੍ਹਾਂ ਚਿੰਨ੍ਹਾਂ ਦੇ ਨਾਲ ਤੁਹਾਡੀ ਪਰੰਪਰਾ ਦੇ ਵਿੱਚ ਪਿਆ ਹੋਇਆ ਗਿਆਨ ਹੈ ਜਿਹੜਾ, ਉਹ ਵੱਡੀਆਂ ਚੁਣੌਤੀਆਂ ਖੜੀਆਂ ਕਰਦਾ ਹੈ। ਇਸ ਲਈ ਦੋਸਤੋ, ਲਗਾਤਾਰ ਸਰਬ ਸਾਂਝੀਵਾਲਤਾ, ਭਰਾਤਰੀ ਭਾਵ, ਜਾਤੀਵਾਦ, ਉਹਨਾਂ ਚੀਜ਼ਾਂ ਨੂੰ ਜਿਨ੍ਹਾਂ ਦਾ ਸਿੱਖੀ ਨੇ ਵਿਰੋਧ ਕੀਤਾ ਸੀ, ਫਿਰ ਫਿਰ ਪਰੋਸਣ ਦੀ ਕੋਸ਼ਿਸ਼ ਕੀਤੀ ਜਾਊਗੀ। ਸੋ ਅਸੀਂ ਸਾਰੇ ਉਹਨਾਂ ਵਿਅਕਤੀਆਂ ਨੂੰ ਜਿਹੜੇ ਕਿਸੇ ਨਾ ਕਿਸੇ ਪੋਜੀਸ਼ਨ ਦੇ ਵਿੱਚ ਹੈ, ਜਿਹੜੇ ਕੋਈ ਸਮਰੱਥਾ ਰੱਖਦੇ ਹੈ, ਉਹਨਾਂ ਸਾਰੇ ਵਿਅਕਤੀਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਇਹਨਾਂ ਵਿਸ਼ਿਆਂ ਵੱਲ ਜ਼ਰੂਰ ਧਿਆਨ ਦੇਣ ਦੀ ਕੋਸ਼ਿਸ਼ ਕਰਨ। ਨਹੀਂ ਤਾਂ ਅੱਜ ਇੱਥੇ, ਕੱਲ੍ਹ ਕਿਤੇ ਹੋਰ, ਪਰਸੋਂ ਕਿਤੇ ਹੋਰ, ਕਿਰਪਾਨ ਨੂੰ ਲੈ ਕੇ, ਕੜੇ ਨੂੰ ਲੈ ਕੇ, ਕਦੇ ਪ੍ਰੀਖਿਆ ਦੇਣ ਸਮੇਂ, ਕਦੇ ਜਹਾਜ਼ 'ਚ ਚੜ੍ਹਨ ਸਮੇਂ, ਕਦੇ ਕਿਤੇ ਬੈਠਣ ਸਮੇਂ, ਕਦੇ ਕਿਸੇ ਫੋਰਸ ਦੇ ਵਿੱਚ ਜਾਣ ਸਮੇਂ ਤੁਹਾਡੇ ਪਹਿਚਾਣ ਚਿੰਨ੍ਹਾਂ ਤੇ ਪ੍ਰਸ਼ਨ ਚਿੰਨ੍ਹ ਲਗਾਤਾਰ ਲੱਗਦੇ ਰਹਿਣਗੇ। ਧੰਨਵਾਦ।